ਤੇ ਇੱਕ ਪਾਸੇ ਪੰਜਾਬ ਵਿੱਚ ਲਗਾਤਾਰ ਗਰਮੀ ਆਪਣਾ ਕਹਿਰ ਦਿਖਾ ਰਹੀ ਹੈ, ਉੱਥੇ ਹੀ ਲੋਕ ਪਾਣੀ ਤੋਂ ਤਰਾਹੀ ਤਰਾਹੀ ਕਰ ਰਹੇ ਨੇ। ਕਈ ਇਲਾਕਿਆਂ ਵਿੱਚ ਪੀਣ ਵਾਲੇ ਪਾਣੀ ਦੀ ਇੰਨੀ ਦਿੱਕਤ ਆ ਰਹੀ ਹੈ ਕਿ ਲੋਕ ਭਾਂਡੇ ਮਾਂਜਣ ਤੋਂ ਵੀ ਆਵਾਜ਼ਾਰ ਹੋ ਰਹੇ ਨੇ। ਇਹ ਤਸਵੀਰਾਂ ਅੰਮ੍ਰਿਤਸਰ ਦੇ ਸ਼ਹੀਦ ਊਧਮ ਸਿੰਘ ਕਲੋਨੀ ਦੀਆਂ ਨੇ, ਜਿੱਥੇ ਕਿ ਲੋਕਾਂ ਨੇ ਇਕੱਠੇ ਹੋ ਕੇ ਨਾ ਸਿਰਫ ਆਪਣੀਆਂ ਦਿੱਕਤਾਂ ਗਿਣਵਾਈਆਂ, ਉੱਥੇ ਹੀ ਪੰਜਾਬ ਸਰਕਾਰ ਖਿਲਾਫ ਮੋਰਚਾ ਵੀ ਖੋਲ੍ਹਿਆ।
ਸਾਡੇ ਘਰ ਪੀਣ ਨੂੰ ਜਾਂ ਬੋਤਲ ਲੈ ਕੇ ਆਇਓ ਪਾਣੀ ਦੀ। ਇਹਦੇ ਅੱਗੇ ਹੱਥ ਜੋੜ ਕੇ ਆਏ ਆ, ਇਹਦੀ ਦੁਕਾਨ ਤੇ ਗਏ ਆ, ਇਹਦੇ ਘਰ ਗਏ ਆ, ਪਰ ਇਹਨੇ ਸਾਡੀ ਇੱਕ ਨਹੀਂ ਮੁਣੀ। ਕਹਿਣ ਆਖਾ ਸਾਡਾ ਮੋੜਿਆ ਨਹੀਂ ਪਈ, ਇਹਨੇ ਕੰਮ ਨਹੀਂ ਸਾਡਾ ਕੀਤਾ,
ਫੇਰਾ ਪਾ ਕੇ ਚਲ ਜਾਂਦਾ ਰਿਹਾ ਪਰ ਕੰਮ ਨਹੀਂ ਕੀਤਾ ਕੋਈ।
ਕੰਮ ਨਹੀਂ ਕੀਤਾ ਇਹਨੇ ਕੋਈ ਵੀ।
ਕੰਮ ਕੋਈ ਨਹੀਂ ਕੀਤਾ।
ਚੁਣੀ ਸੀ ਝਾੜੂ ਦੀ ਵੀ ਸਾਡੇ ਮਸਲੇ ਹੱਲ ਹੋਣਗੇ। ਅਸੀਂ ਸਾਰੀਆਂ ਸਰਕਾਰਾਂ ਦੇ ਸਵਾਦ ਵੇਖ ਲਏ ਆ, ਇੱਕ ਝਾੜੂ ਰਹਿ ਗਿਆ ਸੀ ਤੇ ਝਾੜੂ ਦਾ ਵੀ ਸਵਾਦ ਵੇਖ ਲਿਆ। ਚੰਗਾ ਭਲਾ ਪਾਣੀ ਚੱਲਦਾ ਸੀ, ਗਲੀ ਪਟਾ ਕੇ ਸਾਡੀਆਂ ਪਾਈਪਾਂ ਉੱਚੀਆਂ ਕਰਾਤੀਆਂ। ਨਾ ਹੁਣ ਸਾਡੇ ਘਰ ਪੀਣ ਦਾ ਪਾਣੀ, ਨਾ ਨਹਾਉਣ ਧੋਣ ਦਾ ਪਾਣੀ। ਅਸੀਂ ਬਹੁਤ ਆਵਾਜ਼ਾਰਾਂ ਕੀਤੀ ਹੈ ਕਿ ਜਾਏ ਜੇ ਤੇ ਗਾਂਹ ਕਿਸੇ ਨੇ ਵੋਟ ਲੈਣੀ ਹੈ, ਸਾਡੀ ਗਲੀ 'ਚ ਉਹ ਆਵੇ ਜਿਹੜਾ ਪਹਿਲਾਂ ਪਾਣੀ ਦਾ ਮਸਲਾ ਹੱਲ ਕਰੇਗਾ।
ਤੇ ਇਲਾਕਾ ਵਾਸੀਆਂ ਦੀ ਮੰਨੀਏ ਤਾਂ ਪਿਛਲੇ ਕਰੀਬ ਢਾਈ ਸਾਲ ਤੋਂ ਇਲਾਕੇ ਵਿੱਚ ਪਾਣੀ ਨਹੀਂ ਆ ਰਿਹਾ। ਪਾਣੀ ਦੀ ਇੰਨੀ ਕਿੱਲਤ ਹੈ ਕਿ ਗਰਮੀ ਦੇ ਇਸ ਮੌਸਮ ਵਿੱਚ ਵੀ ਉਹਨਾਂ ਨੂੰ ਘਰ ਤੋਂ ਦੂਰ ਜਾ ਕੇ ਪਾਣੀ ਲਿਆਉਣਾ ਪੈਂਦਾ ਹੈ ਅਤੇ ਘਰ ਦਾ ਗੁਜ਼ਾਰਾ ਚਲਾਉਣਾ ਪੈਂਦਾ ਹੈ। ਉਹਨਾਂ ਕਿਹਾ ਹੈ ਕਿ ਇਸ ਦੌਰਾਨ ਇਲਾਕਾ ਵਾਸੀਆਂ ਨੇ ਆਪਣੀਆਂ ਟੂਟੀਆਂ ਵੀ ਦਿਖਾਈਆਂ, ਜੋ ਕਿ ਪੂਰੀ ਤਰ੍ਹਾਂ ਸੁੱਕੀਆਂ ਹੋਈਆਂ ਸੀ।
इधर पानी की बड़ी समस्या है, पानी की हल निकाले कुछ भी, पानी बिल्कुल भी नहीं आ रहा है हमारे घर। तो बच्चे हमारे बिना नहाए धोए गए हैं, तो आके उनको क्या करेंगे बताओ? ना खाना बनाया है ना पानी है। ऐसे थोड़ी खाना बाहर से ले आएंगे, पानी थोड़ी बार बार से लेके आ जाएंगे। कुछ हल करें पानी का प्लीज़, यही रिक्वेस्ट है मेरी।
जी, तो क्या पानी कहाँ कहाँ से भर के ला रहे हो?
पानी गली में से, कभी पिछली गली से भर रहे हैं, जिसके घर सब सीवर लगा है उनके घर से भर रहे हैं, हमारे तो है नहीं।
कितने समय से ये प्रॉब्लम आपका?
दो ढाई साल हो गए हैं।
ठीक है, आपने बड़ा सोच समझ के वोट पाई थी का झाड़ू को, क्या कहना, क्या हल निकला जी?
झाड़ू वाले ने कुछ समस्या हल करी नहीं, वोट ले लेके चल जाते हैं बस।
हम्म।
अब वोट लेना चाहते हैं तो फिर पानी भी तो कम से कम समस्या भी तो हल करे लोगों की।
हम्म हम्म।
बस ये मैं यही कहना चाहती हूँ, प्लीज़ रिक्वेस्ट है हमारी कि हमारे घर पानी पहुँचना चाहिए जगह जगह, जहाँ जहाँ पानी की कमी है।
ਉਧਰ ਇਲਾਕਾ ਵਾਸੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਭੜਾਸ ਕੱਢੀ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਪਾਣੀ ਦੀ ਲੰਮੇ ਸਮੇਂ ਤੋਂ ਕਿੱਲਤ ਆ ਰਹੀ ਹੈ। ਇਲਾਕੇ 'ਚ ਕਈ ਵਾਰ ਲੀਡਰ ਆਏ, ਉਹਨਾਂ ਨੂੰ ਇਸ ਮੁਸ਼ਕਿਲ ਨੂੰ ਦੂਰ ਕਰਨ ਦੇ ਭਰੋਸੇ ਦਿੱਤੇ ਗਏ, ਪਰ ਹਾਲਾਤ ਅੱਜ ਵੀ ਜਿਉਂ ਦੇ ਤਿਉਂ ਬਣੇ ਹੋਏ ਨੇ। ਇਲਾਕਾ ਵਾਸੀਆਂ ਮੁਤਾਬਕ ਉਹ ਕਈ ਵਾਰ ਨਗਰ ਨਿਗਮ ਦੇ ਜੇਈ ਨੂੰ ਅਤੇ ਇਲਾਕੇ ਦੇ ਕੌਂਸਲਰ ਨੂੰ ਵੀ ਆਪਣੀਆਂ ਦਿੱਕਤਾਂ ਦਿਖਾ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਕੋਈ ਵੀ ਉਹਨਾਂ ਦੀਆਂ ਪਰੇਸ਼ਾਨੀਆਂ ਵੱਲ ਧਿਆਨ ਦੇਣ ਨੂੰ ਤਿਆਰ ਨਹੀਂ ਹੈ।
ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ।
ਅਸੀਂ ਇੰਨੇ ਖੁਸ਼ ਹੋ ਕੇ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ, ਪਰ ਮਸਲੇ ਹੱਲ ਕੀ ਕਰਨੇ, ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ। ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮ ਐਲ ਏ, ਕੌਂਸਲਰ ਸਾਰਿਆਂ ਕੋਲ ਗਏ ਆ, ਉਹ ਆਏ ਵੀ ਆ, ਬਸ ਲਾਰਾ ਲਾ ਕੇ ਚੱਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ, ਮਸਲਾ ਹੱਲ ਹੋ ਜਾਏਗਾ, ਪਰ ਮਸਲਾ ਕੋਈ ਹੱਲ ਨਹੀਂ ਹੋਇਆ। ਤੁਸੀਂ ਅੱਜ ਦੀ ਡੇਟ 'ਚ ਆ ਵੇਖੋ, ਬਾਲਟੀ ਹੱਥ 'ਚ ਜੇ, ਬੱਚੇ ਸਾਡੇ ਨਹਾਉਣ ਤੋਂ ਬਗੈਰ ਸਕੂਲੇ ਗਏ ਜੇ, ਪਾਣੀ ਦੀ ਇੱਕ ਛਿੱਟ ਨਹੀਂ, ਭਾਵੇਂ ਟੈਂਕੀ ਚੈੱਕ ਕਰ ਲਓ। ਜਿਸ ਟਾਈਮ ਦੇ ਉੱਤੇ ਪਾਣੀ ਆਉਂਦਾ ਸਰਕਾਰੀ, ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ, ਅੱਧਾ ਅੱਧਾ ਘੰਟਾ ਖਾਲੀ ਮੋਟਰ ਚੱਲਦੀ ਹੈ, ਪਰ ਪਾਣੀ ਨਹੀਂ ਆ ਰਿਹਾ। ਉਹ ਦੂਸਰੇ ਨੰਬਰ 'ਤੇ ਇਹ ਆ, ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਲੱਗੀਆਂ, ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗਰਾਹੀ ਕਰਨ ਆਉਂਦੇ ਉਹ ਬਦਮਾਸ਼ ਹੈਗੇ ਨੇ, ਪੂਰੀ ਬਦਮਾਸ਼ੀ ਕਰਦੇ ਨੇ। ਕੂੜਾ ਉਹ ਲੈ ਕੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ। ਜਦੋਂ ਕੂੜਾ ਨਹੀਂ ਖੜਨਾ ਤੇ ਪੈਸੇ ਕਾਹਦੇ ਦਈਏ? ਇਹਨਾਂ ਨੇ ਬਦਮਾਸ਼ ਪਾਲੇ ਹੋਏ ਨੇ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਭਾਈ ਇਹ ਦੋ ਢਾਈ ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਉਂਦਾ ਸੀ। ਇਹ ਇਹਨਾਂ ਨੇ ਪੈਪਾਂ ਪੁੱਟੀਆਂ ਨੇ, ਦੋ ਢਾਈ ਸਾਲ ਪਹਿਲਾਂ ਇਹਨਾਂ ਨੇ ਪੈਪਾਂ ਪੁੱਟੀਆਂ ਨੇ, ਅਸੀਂ ਪੈਪਾਂ ਪੁੱਟਣ ਨਹੀਂ ਦਿੱਤੀਆਂ, ਪਰ ਉਹਦੇ ਬਾਵਜੂਦ ਵੀ ਇਹਨਾਂ ਧੱਕੇਸ਼ਾਹੀ ਦੇ ਨਾਲ ਪੈਪਾਂ ਪੁੱਟੀਆਂ ਨੇ। ਪੈਪਾਂ ਪੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਪਿਛਲੀਆਂ ਪੁਰਾਣੀਆਂ ਪੈਪਾਂ ਨਹੀਂ ਥੱਲਿਓਂ ਚੁੱਕੀਆਂ, ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ, ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਉਹ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨੀਵੀਆਂ ਨੇ, ਉਹ ਪਾਣੀ ਚੜ੍ਹਦਾ ਨਹੀਂ ਪਿਆ। ਤੁਸੀਂ ਅੱਧਾ ਅੱਧਾ ਘੰਟਾ ਮੋਟਰ ਚਲਾ ਲਓ, ਤੁਹਾਡੇ ਪਾਣੀ ਨਹੀਂ ਆਏਗਾ।
ਤਾਂ ਇਲਾਕਾ ਵਾਸੀਆਂ ਨੇ ਐਲਾਨ ਕੀਤਾ ਕਿ ਜਦੋਂ ਤੱਕ ਉਹਨਾਂ ਦੀ ਪਾਣੀ ਦੀ ਮੁਸ਼ਕਿਲ ਹੱਲ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਹ ਕਿਸੇ ਨੂੰ ਵੀ ਵੋਟ ਨਹੀਂ ਪਾਉਣਗੇ ਅਤੇ ਜਿਹੜਾ ਵੀ ਲੀਡਰ ਇਲਾਕੇ ਵਿੱਚ ਆਵੇਗਾ ਉਸ ਦਾ ਵਿਰੋਧ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.